ਹੈਂ?
ਧੱਕਾ ਬਸਤੀ ਦਾ ਮੁੰਡਾ ਤੇ।
ਧੱਕਾ ਬਸਤੀ ਦਾ ਮੁੰਡਾ, ਨਾਮ ਯਾਦ ਹੈ ਤੋਏ?
ਗਿਆਨੀ ਤੋਂ।
ਗਿਆਨੀ ਹੈ ਤੇ ਹੋਰ?
ਔਰ
ਹੋਰ ਪਤਾ।
ਹੈਂ?
ਹੋਰ ਪਤਾ ਨਾ।
ਕਿੰਨੇ ਬੰਦੇ ਸੀ ਆ?
ਉਹ ਹੈਗੇ ਤੇ 12 13 ਬੰਦੇ।
12 13 ਜਣੇ ਆਏ ਆ? 12 13 ਜਣੇ ਆਏ ਆ।
ਅੱਛਾ। ਨਹੀਂ, ਉਹਦਾ ਨਾਂ ਦਾ ਨਹੀਂ ਕਿਸੇ ਦਾ ਪਤਾ? ਨਹੀਂ, ਜਿਹੜੇ ਕੱਲ ਆਏ ਸੀ ਹਮਲਾ ਕਰਨ, ਉਹੀ ਬੰਦੇ ਆ?
ਉਹੀ ਬੰਦੇ।
ਉਹਨਾਂ ਦਾ ਕੀ ਕੀ ਨਾਮ ਹੈ?
ਉਹਨਾਂ ਪਤਾ ਨਹੀਂ, ਗਿਆਨੀ ਇੱਕ ਲਾਡੀ ਨਾਲ ਤੇ।
ਇੱਕ ਲਾਡੀ ਵੀ ਹੈ ਨਾਲ।
ਅੱਛਾ।
ਮੁੰਡਾ ਦਾ ਨਾਮ ਹੈ?
ਇੱਕ ਦਾ ਨਾਂ ਕਹਿੰਦਾ ਲਾਡੀ ਹੈ ਤੇ
ਉਹ ਮੁੰਡਾ ਦਾ ਨਾਮ ਹੈ?
ਤੇ ਸੁੱਖਾ ਵੀ ਹੈਗਾ, ਸੁੱਖਾ।
ਸੁੱਖਾ ਨਾਲ ਹੈ।
ਕੋਈ ਨਹੀਂ, ਕੋਈ ਨਹੀਂ, ਬਸ ਪਹੁੰਚਣ ਵਾਲੇ ਆ।
ਕੀ ਗੱਲ ਹੋਈ ਹੈ, ਸਾਰੀ ਦੱਸੋ।
ਸਾਰੀ ਗੱਲ ਜੀ, ਕੱਲ ਹੀ ਥੋੜੇ ਪਟਾਕੇ ਲਾਏ ਸੀ, ਅੱਡਾ ਲਾਏ ਸੀ ਆਪਦਾ ਉਹ ਆਪਣੇ ਬਠਿੰਡਾ ਰੋਡ ਤੇ ਆਪਣੇ ਸੈਂਟਰਲ ਬੈਂਕ ਦੇ ਸਾਹਮਣੇ ਜੀ। ਤੇ ਨਹੀਂ ਕੱਲ ਨਹੀਂ ਪੰਜ ਸੱਤ ਬੰਦੇ ਸ਼ਰਾਲੂ ਜੀ ਆਏ ਮੁੰਡੇ ਜੀ, ਸਾਡੇ ਹੱਥ ਬਈ ਹੋ ਗਏ ਸੀ। ਉਹ ਮੌਕੇ ਤੇ ਪੰਜ ਸੱਤ ਬੰਦੇ ਹੋਰ ਸੀ, ਉਹਨਾਂ ਨੂੰ ਛੁਡਾਤਾ ਉਹਨਾਂ ਨੇ। ਤੇ ਕੱਲ ਜਾ ਕੇ ਮੈਂ ਐਮ ਦੂਜੇ ਥਾਣੇ ਰਿਪੋਰਟ ਕਰਾਈ ਸੀ ਕਿ ਮੁੰਸ਼ੀ ਸਾਹਿਬ ਕੋਲ ਜਾ ਕੇ, ਤੇ ਸਾਰੇ ਐਂ ਚੱਕਰ ਜੀ, ਸਾਡੇ ਗੱਲੇ 'ਚ ਪੈਸੇ ਖੋਹ ਕੇ ਲੈ ਗਏ 10,000 ਰੁਪਏ, ਨਾਲੇ ਸੱਟਾਂ ਮਾਰਨ ਲੱਗੇ ਸੀ, ਬਚ ਗਏ ਤੁਸੀਂ। ਤੇ ਉਸ ਤੋਂ ਬਾਅਦ ਹੀ ਅੱਜ ਸੁਬਾਹ ਫਿਰ ਲਾਏ ਥੋੜੇ ਮੋਟੇ ਪਟਾਕੇ ਲਾਏ ਸੀਗੇ ਜੀ ਅਸੀਂ ਦੁਕਾਨ ਤੇ ਹੀ। ਤੇ ਅੱਜ ਆਈ ਜੀ ਸਾਹਮਣੇ ਸਾਡਾ ਕਸਟਮਰ ਖੜੇ ਸੀਗੇ ਜੀ, ਉਹਨਾਂ ਨੇ ਆ ਕੇ ਸਾਡੇ ਸਿੱਧਾ ਫਾਇਰ ਹੀ ਮਾਰਿਆ ਜੀ। ਪੰਜ ਸੱਤ ਮੁੰਡੇ ਸੀਗੇ, ਇੱਕ ਸੀਗਾ ਛੀਨਾ, ਇੱਕ ਸੀਗਾ ਸੁੱਖਾ, ਇੱਕ ਸੀਗਾ ਲਾਡੀ ਨਿਹੰਗ, ਜੋ ਕਿ ਨਾਈਆਂ ਯੂਨੀਵਰਸਿਟੀ ਵਿੱਚ ਰਹਿੰਦਾ ਸੀ, ਤੇ ਸੁੱਖਾ ਰਹਿੰਦਾ ਮੋਗਾ ਰੋਡ ਕਟਾਰੀਆ ਹਸਪਤਾਲ ਦੇ ਬੈਕ ਸਾਈਡ ਤੇ, ਤੇ ਇੱਕ ਰਹਿੰਦਾ ਡੇਰਿਆਂ ਦੇ ਮੁੰਡੇ ਉੱਥੇ ਜਿੱਥੇ ਡੇਰਾ ਹੀ ਪੈਲਸ ਦੇ ਬੈਕ ਸਾਈਡ, ਸਾਰੇ ਉੱਥੇ ਹੀ ਪੈਂਦੇ ਸੀ ਸਾਰੇ।
ਕਾਰਨ ਕੀ ਹੈ? ਕੋਈ ਪੁਰਾਣੀ ਰੰਜਿਸ਼?
ਸਰ, ਕੋਈ ਰੰਜਿਸ਼ ਨਹੀਂ ਇਹਨਾਂ ਨਾਲ ਸਾਡੀ ਕਿਸੇ ਨਾਲ ਹੀ। ਸਾਡੇ ਤਾਂ ਆਪਦੀ ਦੁਕਾਨਾਂ ਤੇ ਇਸੇ ਨਾਲ ਕੰਮ ਮੇਰਾ।
ਕੱਲ ਵੀ ਜੋ ਲੜਾਈ ਹੋਈ ਉਦੋਂ ਕੀ ਗੱਲ ਸੀ?
ਸਰ, ਉਦੋਂ ਵੀ ਇੱਕਦਮ ਆ ਕੇ ਕਹਿੰਦਾ ਉਹ ਬੈਠਾ ਮੁੰਡਾ ਟੋਪੀ ਵਾਲੇ, ਇਹਦੇ ਮਾਰਨੇ ਆ ਕਹਿੰਦੇ ਜੀ। ਚਲੋ ਅਸੀਂ ਉੱਥੇ ਮੌਕੇ ਤੇ, ਚਲੋ ਸਾਡੇ ਨਾਲ ਦੇ ਬੰਦੇ ਆ ਗਏ, ਸਾਨੂੰ ਛੁਡਾ ਕੇ ਲੈ ਗਏ ਉੱਥੋਂ।
ਕਿਹੜੇ ਮੁੰਡੇ ਦੇ ਵੱਜੀ ਹੈ? ਉਹਦਾ ਕੀ ਨਾਮ ਹੈ?
ਉਹਦਾ ਉਹ ਮੇਰਾ ਭਰਾ ਹੀ ਹੈ, ਚਾਚੇ ਦਾ ਮੁੰਡਾ ਸਗਾ ਮੇਰਾ ਭਰਾ ਹੀ ਆ, ਉਹਦਾ ਫੈਰ ਵੱਜਿਆ ਉਹਦੇ।
ਕਿੱਥੇ ਵੱਜਿਆ?
ਉਹਦੇ ਇੱਥੇ ਸਾਈਡ ਤੇ ਵੱਜਿਆ ਜੀ, ਢਿੱਡ ਦੇ ਆਰ ਪਾਰ ਨਿਕਲ ਗਏ ਤੇ ਬਾਂਹ ਤੱਕ।
ਗੋਲੀਆਂ ਚਲਾਈਆਂ ਉਹਨੇ?
ਉਹਨਾਂ ਨੇ ਤਿੰਨ ਗੋਲੀਆਂ ਚਲਾਈਆਂ ਸੀ ਕਿ ਪਹਿਲਾਂ ਸਾਡੇ ਸ਼ੋਰ ਤੇ ਚਲਾਈ ਸੀ ਵੱਡੇ ਛੋਟੇ ਮੁੰਡੇ ਤੇ ਭਰਾ ਦੇ ਮੇਰੇ ਤੇ, ਤੇ ਚਲੋ ਉਹਨੂੰ ਬਚਾ ਕੇ ਮੈਂ ਲੈ ਗਿਆ ਕਿਵੇਂ ਕਰਕੇ, ਉਹ ਸਾਡੇ ਮਗਰ ਲੱਗੇ ਇਹ, ਚਲੋ ਉੱਥੇ ਭੱਜਣ ਲੱਗਾ, ਇਹ ਵੱਜੀ ਇੱਕ, ਚਲੋ ਉੱਥੇ ਡਿੱਗ ਗਿਆ ਇਹ।
ਹੁਣ ਕੀ ਹਾਲਾਤ ਆ ਉਹਦੇ ਤੇ ਕਿੱਥੇ ਲੈ ਕੇ ਆਂਦਾ?
ਉਹਨੂੰ ਫਰੀਦਕੋਟ ਮੈਡੀਕਲ ਚ ਲੈ ਕੇ ਆਏ ਹਾਂ ਅਸੀਂ ਤੇ ਕਾਰਵਾਈ ਕਰਦੇ ਹਾਂ। ਅਸੀਂ ਕੱਲ ਇੱਕ ਰਿਪੋਰਟ ਪਹਿਲਾਂ ਵੀ ਦਿੱਤੀ ਸੀ ਇਹਨਾਂ ਸਰ, ਉਹਦਾ ਕੋਈ ਗੱਲਬਾਤ ਨਹੀਂ ਸੁਣੀ ਇਹਨਾਂ ਨੇ। ਇੱਕ ਕੱਲ ਦੇ ਕੇ ਆਏ ਸੀ, ਉਹਨਾਂ ਨੇ ਕੋਈ ਗੱਲਬਾਤ ਨਹੀਂ ਸੁਣੀ ਸਾਡੇ ਇਹਨਾਂ ਨੇ।
ਕਿ ਮਤਲਬ ਪਹਿਲਾਂ ਵੀ ਲੜਾਈ ਸੀ?
ਹਾਂ, ਪਹਿਲਾਂ ਵੀ ਲੜੇ ਸੀ, ਸਰਪੰਚ ਤੋਂ ਰਾਜੀਨਾਮਾ ਕੀਤਾ ਸੀਗਾ, ਉਦੋਂ ਵੀ ਨਹੀਂ ਗੱਲ ਸਾਡੀ ਸੁਣੀ ਕਿਸੇ ਨੇ, ਸਰਕਾਰ ਨੇ ਨਹੀਂ ਸੁਣੀ, ਨਾ ਕਿਸੇ ਪੁਲਿਸ ਮੁਲਾਜ਼ਮ ਕਿਸੇ ਨੇ ਸੁਣੀ ਸਾਡੀ ਗੱਲ। ਕੱਲ ਵੀ ਮੈਂ ਦੇ ਕੇ ਆਇਆ ਦਰਖਾਸਤ ਸੀ ਸਰ, ਕੱਲ ਵੀ ਕਿਸੇ ਨੇ ਨਹੀਂ ਸੁਣੀ ਮੁੰਸ਼ੀ ਸਾਹਿਬ ਕੋਲ ਜਾ ਕੇ।